ਆ ਵੇਖਿਓ, ਅਨੰਦਪੁਰ ਸਾਹਿਬ ਦੇ ਵਿੱਚ ਕਲਗੀ ਵਾਲੇ ਦਾ ਦੀਵਾਨ ਲੱਗਿਆ ਹੋਇਆ ਏ। ਸਿੱਖ ਆਉਂਦੇ ਨੇ, ਵੀਰ ਬੀਬੀਆਂ ਮੱਥਾ ਟੇਕਦੇ ਨੇ, ਦਰਬਾਰ ਵਿੱਚ ਸੱਜੀ ਜਾ ਰਹੇ ਨੇ। ਚੋਖਾ ਸਮਾਂ ਹੋਇਆ ਤਾਂ ਇੱਕ ਮੌਲਵੀ ਸਾਹਿਬ ਉੱਠ ਕੇ ਆ ਗਿਆ। ਕਹਿਣ ਲੱਗਾ, ਸਤਿਗੁਰੂ ਜੀ, ਆਪ ਦੇ ਸਿੱਖ ਆਪ ਨੂੰ ਮੱਥਾ ਟੇਕਦੇ ਨੇ, ਬੈਠੀ ਜਾਂਦੇ ਨੇ, ਮੱਥਾ ਟੇਕਣ ਦਾ ਕੀ ਫਾਇਦਾ? ਮੱਥਾ ਟੇਕਣ ਨਾਲ ਕੀ ਮਿਲ ਜਾਏਗਾ? ਮੱਥਾ ਟੇਕਣ ਦਾ ਕੀ ਲਾਭ ਹੈ? ਜੇ ਮੱਥਾ ਨਾ ਟੇਕੀਏ ਤਾਂ ਕੀ ਵਿਗੜ ਜਾਏਗਾ? ਗੁਰੂ ਸਾਹਿਬ ਦੇ ਤਖਤ ਦੇ ਉੱਤੇ ਇੱਕ ਮੋਹਰ ਪਈ ਸੀ, ਜਿਹਨੂੰ ਹੁਣ ਅਸੀਂ ਅੰਗਰੇਜ਼ ਬਣ ਕੇ ਸਟੈਂਪ ਕਹਿਣ ਲੱਗ ਪਏ। ਮੋਹਰ ਪਈ ਸੀ। ਗੁਰੂ ਸਾਹਿਬ ਨੇ ਮੋਹਰ ਚੱਕੀ, ਮੌਲਵੀ ਸਾਹਿਬ ਵੱਲ ਕਰ ਦਿੱਤੀ। ਕਹਿੰਦੇ, ਮੌਲਵੀ ਸਾਹਿਬ ਜੀ, ਉਹ ਪੜ੍ਹਿਓ, ਮੋਹਰ ਉੱਤੇ ਕੀ ਲਿਖਿਆ ਹੋਇਆ ਹੈ? ਪਤਵੰਤੇ ਸੱਜਣ ਬੈਠੇ ਨੇ, ਸਰਪੰਚ, ਪੰਚ, ਲੰਬੜਦਾਰ, ਸਾਰੇ ਪੜ੍ਹੇ ਲਿਖੇ ਨੇ, ਮੇਰੀਆਂ ਭੈਣਾਂ ਵੀ ਅੱਜ ਦੇ ਸਮੇਂ 'ਚ। ਜਿਹੜੀ ਮੋਹਰ ਹੈ ਨਾ ਜੀ, ਉਹਨੂੰ ਗਿਆਨੀ ਜੀ ਕਦੇ ਇਦਾਂ ਕਰਕੇ ਵੇਖਿਓ, ਜਿਹੜੇ ਮੋਹਰ ਦੇ ਅੱਖਰ ਹੁੰਦੇ ਨੇ ਨਾ, ਉਹ ਪੁੱਠੇ ਹੁੰਦੇ ਨੇ, ਪੁੱਠੇ, ਨਹੀਂ ਪੜ੍ਹੇ ਜਾ ਸਕਦੇ। ਸਿੱਧੇ ਕਦੋਂ ਹੁੰਦੇ ਨੇ? ਜਦੋਂ ਸਿਆਹੀ ਨਾਲ ਲੱਗ ਕੇ ਕਾਗਜ਼ ਉੱਤੇ ਲੱਗ ਜਾਂਦੀ ਹੈ। ਮੌਲਵੀ ਕਹਿਣ ਲੱਗਾ, ਸੱਚੇ ਪਾਤਸ਼ਾਹ, ਇਹਦੇ ਅੱਖਰ ਪੁੱਠੇ ਨੇ, ਨਹੀਂ ਪੜ੍ਹੇ ਜਾ ਸਕਦੇ। ਗੁਰੂ ਸਾਹਿਬ ਨੇ ਸਿਆਹੀ ਨਾਲ ਲਾਈ, ਕਾਗਜ਼ ਦੀ ਹਿੱਕ ਉੱਤੇ ਲਾਈ, ਲੱਗੀ ਹੋਈ ਮੋਹਰ। ਮੱਥਾ ਟੇਕਦਾ ਏ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਮੋਹਰ ਸਿੱਖ ਦੇ ਮੱਥੇ ਉੱਤੇ ਲੱਗਦੀ ਏ। ਜਿਸ ਮੱਥੇ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਮੋਹਰ ਲੱਗ ਜਾਏ, ਜੇ ਕਿਤੇ ਲੀਕਾਂ ਪੁੱਠੀਆਂ ਵੀ ਹੋਵਣ, ਸਿੱਧੀਆਂ ਹੋ ਜਾਂਦੀਆਂ ਨੇ। ਆਓ ਫਿਰ ਵਿੱਚ ਸੰਗਤ, ਇਦਾਂ ਨਹੀਂ ਆਪਾਂ ਬੈਠੇ ਕਿ ਬੈਠੇ ਆ ਜੀ, ਢਾਡੀ ਲੱਗੇ ਹੋਏ ਨੇ, ਇਹਦਾ ਕੋਈ ਮਤਲਬ ਹੈ? ਇਹ ਸੰਗਤ ਬਣ ਗਈ ਹੈ ਸੰਗਤ। ਸੰਗਤ ਕੀ ਹੁੰਦੀ ਹੈ? ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਗੁਰੂ ਨਾਨਕ ਸੰਗਤ ਵਿੱਚ ਹੀ ਵਸਦਾ ਹੈ। ਜੇ ਸੰਗਤ ਦੀ ਕਿਰਪਾ ਹੋ ਜਾਏ ਤਾਂ ਬੇੜੇ ਪਾਰ ਹੋ ਜਾਂਦੇ ਨੇ। ਇੱਕ ਵਾਰੀ ਦਾਸ ਦੀ ਸੰਗਤ ਫਤਿਹ ਪ੍ਰਵਾਨ ਕਰ ਲੈ, ਗੱਜ ਵੱਜ ਕੇ ਫਤਿਹ ਦਾ ਜਵਾਬ ਦੇ ਜਾਏ। ਇੱਕ ਵਾਰੀ ਕਹਿ ਦਿਓ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ, ਪੂਰੇ ਗੁਰੂ ਦੀ ਗੱਲ ਕਰਾਂ, ਅਧੂਰਿਆਂ ਦੀ ਨਹੀਂ। ਅਧੂਰੇ ਤਾਂ ਨੌਵੇਂ ਪਾਤਸ਼ਾਹ ਦੇ ਵੇਲੇ 22 ਮੰਜੀਆਂ ਸਨ। ਅੱਜ।